ਬੰਦਾ ਕੋਈ ਵੀ ਕੰਮ ਕਰੇ, ਲੋਕੀ ਟਿਚਰਾਂ ਨਾਲ ਬੁਲਾਉਂਦੇ। ਬੰਦਾ ਕੋਈ ਵੀ ਕੰਮ ਕਰੇ, ਲੋਕੀ ਟਿਚਰਾਂ ਨਾਲ ਬੁਲਾਉਂਦੇ। ਕਈ ਉੱਠ ਗਰੀਬੀ ਚੋਂ ਬੁਲੰਦੀਆਂ ਨੂੰ ਹੱਥ ਪਾਉਂਦੇ। ਕਈ ਉੱਠ ਗਰੀਬੀ ਚੋਂ ਬੁਲੰਦੀਆਂ ਨੂੰ ਹੱਥ ਪਾਉਂਦੇ। ਵਿੱਚ ਫਿਰਨ ਹੰਕਾਰਾਂ ਦੇ ਇੱਥੇ ਵੱਡੇ ਵੱਡੇ ਕੀਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਹੋ ਮਿਹਨਤ ਰੱਖਣੀ ਚਾਹੀਦੀ, ਬਾਬਾ ਆਪੇ ਗੁੱਡੀ ਚੜਾਵੇ। ਕਲਾਕਾਰ ਉਹ ਕਾਹਦਾ ਬਈ ਜਿਹਨੂੰ ਲਿਖਣਾ ਗੀਤ ਨਾ ਆਵੇ। ਕਲਾਕਾਰ ਉਹ ਕਾਹਦਾ ਬਈ ਜਿਹਨੂੰ ਲਿਖਣਾ ਗੀਤ ਨਾ ਆਵੇ। ਉਹ ਜਿਹੜੇ ਮੀਲ ਪੱਥਰ ਲਾ ਗਏ, ਨਹੀਂ ਜਾਣੇ ਕਿਸੇ ਤੋਂ ਹਿੱਲੇ। ਉਹ ਜਿਹੜੇ ਮੀਲ ਪੱਥਰ ਲਾ ਗਏ, ਨਹੀਂ ਕਿਸੇ ਤੋਂ ਹਿੱਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਇੱਕ ਹੀਰਾ ਚਾਣਕ ਦਾ, ਦੂਜਾ ਦੁਗਰੀ ਦਾ Chamkila. ਜੀਤੇ ਫਿਲਮ ਬਣਾ ਦਿੱਤੀ, ਉਹ ਫਨਕਾਰ ਸੀ ਬੜਾ ਸਰੀਲਾ। ਜੀਤੇ ਫਿਲਮ ਬਣਾ ਦਿੱਤੀ, ਉਹ ਫਨਕਾਰ ਸੀ ਬੜਾ ਸਰੀਲਾ। ਉਹ ਖੱਬੀ ਖਾਨਾਂ ਦੇ ਵੱਡੇ ਵੱਡੇ ਸਟਾਰਾਂ ਦੇ, ਉਹ ਕੱਢ ਗਿਆ ਧੌਣ ਚੋਂ ਕਿੱਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਅਨਪੜ੍ਹ ਤਲਵੰਡੀ ਦਾ, ਜਿਹਨੂੰ ਗੋਡ ਗਿਫਟ ਹੈ ਲਿਖਣੇ ਦਾ। ਸਿੱਧੂ ਤਲਵੰਡੀ ਦਾ, ਜਿਹਨੂੰ ਗੋਡ ਗਿਫਟ ਹੈ ਲਿਖਣੇ ਦਾ। ਸੱਚੀ ਗੱਲ ਹਮੇਸ਼ਾ ਕਰਨੀ ਐ, ਕੀ ਕੰਮ ਕਿਸੇ ਤੋਂ ਛਿਪਣੇ ਦਾ। ਕੀ ਦਾਨ ਦੇਣਗੇ ਮੰਗਤੇ ਨੂੰ, ਕੀ ਦਾਨ ਦੇਣਗੇ ਮੰਗਤੇ ਨੂੰ, ਜਿਹੜੇ ਆਪ ਵੇਰ ਹੀ ਸਿੱਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ। ਮਾਵਾਂ ਵਿਰਲੇ ਜੰਮਦੀਆਂ ਨੇ ਪੁੱਤ ਹੀਰੇ ਤੇ ਚਮਕੀਲੇ।